ਸਤਿ ਸ਼੍ਰੀ ਅਕਾਲ ਜੀ, Punjab ਉੱਨੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਰਾਜੇਸ਼ ਕੁਮਾਰ। ਅ, ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਫੈਜ਼ਲ ਜੱਟ ਹੰਜ, ਜੋ ਕਿ ਪਾਕਿਸਤਾਨ ਦੇ ਵਿੱਚ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਸੀਗਾ, ਜੋ ਕਿ ਕਾਫੀ ਸੁਰਖੀਆਂ ਦੇ ਵਿੱਚ ਰਿਹਾ ਹੈ। ਉਸ ਬਾਬਤ ਤੁਹਾਡੇ ਨਾਲ ਕੁਝ ਗੱਲਾਂ ਨੇ ਜਿਹੜੀਆਂ ਸਾਂਝੀਆਂ ਕਰਨੀਆਂ ਨੇ। ਦੋਸਤੋ, ਜਿਹੜਾ ਇਹ ਫੈਜ਼ਲ ਜੱਟ ਸੀਗਾ ਜੀ, ਇਹ ਪਾਕਿਸਤਾਨ ਦੇ ਹੰਜ ਇਲਾਕਾ ਹੈ ਗੁਜਰਾਤ ਦਾ, ਉੱਥੋਂ ਦਾ ਰਹਿਣ ਵਾਲਾ ਸੀਗਾ। ਇਸ ਬਾਰੇ ਕੁਝ ਹੋਰ ਨਵੀਆਂ ਗੱਲਾਂ ਨੇ ਜਿਹੜੀਆਂ ਪਤਾ ਲੱਗੀਆਂ ਹੈਗੀਆਂ। ਇਹਦੇ ਵਿੱਚ ਇਹ ਪਤਾ ਲੱਗਿਆ ਕਿ ਇਹ ਇੱਕ ਅ, ਬਹੁਤ ਵੱਡਾ ਨਸ਼ੇ ਦਾ ਤਸਕਰ ਸੀਗਾ, ਜੋ ਕਿ ਪਹਿਲਾਂ ਯੂਨਾਨ ਵੀ ਗਿਆ ਸੀ ਅਤੇ ਉੱਥੇ ਇਹ ਮਾਨਵ ਤਸਕਰੀ ਦੇ ਵਿੱਚ ਫੜਿਆ ਗਿਆ ਸੀ, ਜਿਸ ਤੋਂ ਬਾਅਦ ਇਹਨੂੰ ਦੁਬਾਰਾ ਪਾਕਿਸਤਾਨ ਡਿਪੋਰਟ ਕੀਤਾ ਗਿਆ ਸੀਗਾ। ਅਤੇ ਇਸ ਪੂਰੇ ਮਾਮਲੇ ਦੇ ਵਿੱਚ ਜੋ ਅ, ਹੈਗਾ ਇਹ ਬੰਦਾ ਹੈਗਾ, ਇਹ ਅ, ਜੋ ਇੱਥੇ ਪਾਕਿਸਤਾਨ ਦੇ ਵਿੱਚ ਵੱਡੇ ਪੱਧਰ ਤੇ ਨਸ਼ੇ ਦਾ ਕੰਮ ਕਰਦਾ ਸੀ ਅਤੇ ਨਸ਼ੇ ਦੇ ਕਈ ਪਰਚੇ ਦਰਜ ਸੀਗੇ ਅਤੇ ਕਤਲ ਦਾ ਹੀ ਪਰਚਾ ਦਰਜ ਸੀਗਾ। ਇਸ ਮਾਮਲੇ 'ਚ ਕਈ ਚੀਜ਼ਾਂ ਨੇ ਜਿਹੜੀਆਂ ਉਹ ਤੁਹਾਨੂੰ ਨਵੀਆਂ ਦੱਸਣ ਜਾ ਰਿਹਾ। ਇਹ ਜਿਹੜਾ ਫੈਜ਼ਲ ਜੱਟ ਹੰਜ ਸੀਗਾ, ਨਸ਼ੇ ਦਾ ਵੱਡਾ ਤਸਕਰ ਸੀਗਾ ਤੇ ਇਹ ਆਪਦੇ ਘਰ ਦੇ ਵਿੱਚ, ਜੋ ਇਸ ਦੇ ਕਹਿਣ ਦੇ ਮੁਤਾਬਕ, ਜੋ ਇਸਨੇ ਇੱਕ ਮਸਜਿਦ ਦੇ ਵਿੱਚੋਂ ਲਾਊਡ ਸਪੀਕਰ ਤੇ ਦੱਸਿਆ ਕਿ ਅ, ਮੇਰੇ ਘਰ ਦੇ ਵਿੱਚ ਜੋ ਅ, ਉਸ ਸਮੇਂ ਅ, ਇੱਕ ਪੰਚਾਇਤ ਬੈਠੀ ਹੋਈ ਸੀ ਜਦੋਂ ਇਹ ਪੂਰਾ ਵਾਕਿਆ ਹੋਇਆ ਤੇ ਉਸਨੇ ਪੁਲਿਸ ਵਾਲੇ ਨੂੰ ਕਿਸੇ ਨੂੰ ਗੋਲੀ ਨਹੀਂ ਮਾਰੀ ਹੈਗੀ। ਅ, ਪਰ ਪੁਲਿਸ ਹੈ ਜਿਹੜੀ ਉਹ ਵੱਡੇ ਪੱਧਰ ਤੇ ਤਿੰਨ ਦੋ ਤਿੰਨ ਜ਼ਿਲ੍ਹਿਆਂ ਦੀ ਪੁਲਿਸ, ਜਿਹਦੇ ਵਿੱਚ ਕਾਫੀ ਵੱਡੀ ਮਾਤਰਾ ਜਵਾਨ ਹੁੰਦੇ ਆ, ਹੈਲੀਕਾਪਟਰ ਲਗਾਏ ਜਾਂਦੇ ਆ ਤੇ ਦੱਸਿਆ ਜਾ ਰਿਹਾ ਕਿ ਚਾਲੀ ਹਜ਼ਾਰ ਦੇ ਕਰੀਬ ਗੋਲੀਆਂ ਨੇ ਜਿਹੜੀਆਂ ਉਹ ਇਸ ਪੂਰੇ ਐਨਕਾਊਂਟਰ ਦੇ ਵਿੱਚ ਚੱਲੀਆਂ ਸੀਗੀਆਂ। ਇਹਦੇ ਵਿੱਚ ਇੱਕ ਪੁਲਿਸ ਦਾ ਜਿਹੜਾ ਕਾਲਾ ਚਿਹਰਾ ਉਹ ਵੀ ਸਾਹਮਣੇ ਆਇਆ, ਜੋ ਸੁਣਨ ਦੇ ਵਿੱਚ ਆਇਆ ਕਿ ਪੁਲਿਸ ਪਹਿਲਾਂ ਤਾਂ ਇਸ ਨਸ਼ਾ ਤਸਕਰ ਤੋਂ ਅ, ਜੋ ਰਿਸ਼ਵਤ ਦੇ ਪੈਸੇ ਵੱਡੇ ਪੱਧਰ ਤੇ ਲੈਂਦੀ ਰਹੀ ਹੈ ਤੇ ਉਸ ਦਿਨ ਵੀ ਜਦੋਂ ਇਸ ਦਾ ਐਨਕਾਊਂਟਰ, ਇਸ ਦਾ ਭਤੀਜਾ ਸੀ, ਇੱਕ ਬੰਦਾ ਹੋਰ ਜੋ ਨਾਲ ਸੀਗਾ, ਇਹਨਾਂ ਤਿੰਨਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਉਹ ਗੱਡੀ ਦੇ ਵਿੱਚ ਬੇਕਦਰੀ ਨਾਲ ਸਿੱਟ ਕੇ ਲਿਜਾਈਆਂ ਗਈਆਂ ਤੇ ਜਿਹੜਾ ਪੁਲਿਸ ਕਾਂਸਟੇਬਲ ਮਰਿਆ ਸੀਗਾ ਉਸ ਦੇ ਬਾਰ ਮੂਹਰੇ ਲਿਜਾ ਕੇ ਕਿਹਾ ਗਿਆ ਕਿ ਅਸੀਂ ਤੇਰਾ ਬਦਲਾ ਲੈ ਲਿਆ ਤੇ ਉੱਥੇ ਹਵਾਈ ਫਾਇਰਿੰਗ ਵੀ ਹੈ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਦੱਸੀ ਜਾ ਰਹੀ ਹੈ। ਇਹ ਜਿਹੜੀਆਂ ਚੀਜ਼ਾਂ ਨੇਗੀਆਂ, ਇਹ ਪਾਕਿਸਤਾਨ ਦੇ ਜੋ ਪ੍ਰੋਮੀਨੈਂਟ ਵੈਬਸਾਈਟਸ ਜਾਂ ਚੈਨਲ ਜਾਂ ਅਖਬਾਰ ਹੈਗੇ, ਉਹਨਾਂ ਦੇ ਵੱਲੋਂ ਨਸ਼ਰ ਕੀਤੀਆਂ ਜਾ ਰਹੀਆਂ। ਇਹ ਜੋ ਫੈਜ਼ਲ ਜੱਟ ਹੰਜ ਸੀਗਾ ਜੀ, ਇਹ ਅ, ਆਪਣੇ ਘਰ ਸੀਗਾ ਤੇ ਹੁਣ ਕਾਫੀ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਜੇ ਮੈਂ ਭੱਜਿਆ ਤਾਂ ਮੈਨੂੰ ਜੱਟ ਨਾ ਕਹਿਓ। ਤਾਂ ਇਹਦਾ ਅ, ਜੋ ਸੋਸ਼ਲ ਮੀਡੀਆ ਤੇ ਕਾਫੀ ਲੋਕ ਇਸ ਨੂੰ ਉਹ ਅ, ਕਰ ਰਹੇ ਆ, ਮਸ਼ਹੂਰ ਕਰ ਰਹੇ ਆ। ਲੇਕਿਨ ਦੋਸਤੋ, ਇਸ 'ਚ ਕੋਈ ਦੋ ਰਾਏ ਨਹੀਂ ਕਿ ਇਸ ਬੰਦੇ ਨੇ ਅ, ਜੋ ਨਸਲਾਂ ਦੀਆਂ ਨਸਲਾਂ ਤਬਾਹ ਕਰਤੀਆਂ ਸੀਗੀਆਂ, ਐਡੇ ਵੱਡੇ ਪੱਧਰ ਤੇ ਨਸ਼ੇ ਦਾ ਤਸਕਰ ਸੀਗਾ ਇਹ ਬੰਦਾ। ਤਾਂ ਮੇਰੇ ਖਿਆਲ ਦੇ ਵਿੱਚ ਨਹੀਂ ਇਹ ਕੀਤਾ ਜਾਣਾ ਚਾਹੀਦਾ ਕਿ ਤੁਸੀਂ ਇਸ ਬੰਦੇ ਨੂੰ ਮਸ਼ਹੂਰ ਕਰੋ। ਠੀਕ ਹੈ, ਗੱਲ ਪੁਲਿਸ ਦੀ ਕਾਰਵਾਈ ਹੈ ਜਿਹੜੀ ਨਿੰਦਣਯੋਗ ਹੈਗੀ, ਇਸ 'ਚ ਕੋਈ ਦੋ ਰਾਏ ਨਹੀਂ। ਪਾਕਿਸਤਾਨ ਦੀ ਪੁਲਿਸ ਹੈ ਜਿਹੜੀ, ਗੁਜਰਾਤ ਪਾਕਿਸਤਾਨ ਦੀ ਪੁਲਿਸ ਹੈ, ਉਸ ਦੇ ਵੱਲੋਂ ਜੋ ਕੀਤਾ ਗਿਆ, ਠੀਕ ਹੈ, ਉਹ ਨਿੰਦਣਯੋਗ ਹੈ। ਪਰ ਇਹ ਵੀ ਬੰਦਾ ਕੋਈ ਬਹੁਤਾ, ਜੇ ਆਪਾਂ ਕਹੀਏ ਵੀ ਬਹੁਤਾ ਵਧੀਆ ਬੰਦਾ ਸੀਗਾ ਜਾਂ ਇਹਨੇ ਕੋਈ ਜੱਟ ਸ਼ਬਦ ਕਹਿਤਾ ਤਾਂ ਉਹ ਕੋਈ ਬਹੁਤ ਵੱਡੀ ਗੱਲ ਕਹਿਤੀ, ਨਹੀਂ, ਕਿਉਂਕਿ ਇਹ ਬੰਦਾ ਨਸ਼ੇ ਦਾ ਤਸਕਰ ਸੀਗਾ। ਛੋਟੇ ਛੋਟੇ ਬੱਚੇ, ਜੋ ਸੁਣਨ 'ਚ ਆ ਰਿਹਾ, ਮੈਨੂੰ ਨਹੀਂ ਪਤਾ ਖੈਰ, ਜੋ ਸੁਣਨ ਦੇ ਵਿੱਚ ਆ ਰਿਹਾ ਕਿ ਇਹ ਬੰਦਾ ਵੱਡੇ ਪੱਧਰ ਤੇ ਨਸ਼ੇ ਦਾ ਤਸਕਰ ਸੀਗਾ ਤੇ ਛੋਟੇ ਛੋਟੇ ਬੱਚੇ ਤੱਕ ਵੀ ਇਸ ਬੰਦੇ ਨੇ ਨਸ਼ੇ ਤੇ ਲਗਾ ਦਿੱਤੇ ਸੀਗੇ।
ਕਈ ਲੋਕ ਕਹਿ ਰਹੇ ਜੀ ਇਹ ਤਾਂ ਗਰੀਬਾਂ ਨੂੰ ਰਾਸ਼ਨ ਦਿੰਦਾ ਸੀਗਾ। ਯਾਰ, ਕਿਸੇ ਦੇ ਬੱਚੇ ਤੁਸੀਂ ਪਹਿਲਾਂ ਨਸ਼ੇ ਤੇ ਲਾ ਦਿਓ, ਉਸ ਤੋਂ ਬਾਅਦ ਤੁਸੀਂ ਉਹਦੇ ਘਰ ਰਾਸ਼ਨ ਦਿਓ, ਤਾਂ ਇਹ ਤਾਂ ਕੋਈ ਗੱਲ ਨਾ ਬਣੀ ਨਾ ਵੀ ਪਹਿਲਾਂ ਆਪਾਂ ਸਿਗਰਟਾਂ ਦੀ ਫੈਕਟਰੀ ਲਾ ਦਈਏ, ਉਸ ਤੋਂ ਬਾਅਦ ਕੈਂਸਰ ਹਸਪੀਟਲ ਖੋਲ੍ਹ ਦਈਏ। ਇਹ ਕੋਈ ਗੱਲ ਨਹੀਂ ਬਣੀ ਹੈਗੀ। ਤਾਂ ਮੇਰੀ ਇੱਕ ਵਾਰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ ਕਿ ਜੋ ਸੋਸ਼ਲ ਮੀਡੀਆ, ਇਹਦੀ ਬਹੁਤ ਵੱਡੀ ਤਾਕਤ ਹੈ, ਇਹਨੂੰ ਸਹੀ ਇਸਤੇਮਾਲ ਕਰੋ। ਅਤੇ ਇੱਕ ਬੇਨਤੀ ਹੈ ਜੀ, Punjab ਉੱਨੀ ਇਸ ਨੂੰ ਜ਼ਰੂਰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਹੈ ਜਿਹੜਾ ਜ਼ਰੂਰ ਕਰਿਆ ਕਰੋ। ਧੰਨਵਾਦ।